ਪਿੰਡ ਰਾਜਗੜ੍ਹ ਦੇ ਵਿੱਚ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੀ ਹੱਕ ਵਿੱਚ ਪਿੰਡ ਰਾਜਗੜ੍ਹ ਦੇ ਗੁਰਮੀਤ ਸਿੰਘ ਮਿੰਟੂ ਗਿੱਲ ਅਤੇ ਪ੍ਰਗਟ ਸਿੰਘ ਗਿੱਲ ਵੱਲੋਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਐਮਐਲਏ ਘਨੌਰ ਗੁਰਲਾਲ ਸਿੰਘ ਨੇ ਸ਼ਿਰਕਤ ਕੀਤੀ ਅਤੇ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਦੇ ਹੱਕ ਦੇ ਲਈ ਵੋਟਾਂ ਵੀ ਮੰਗੀਆਂ ਅਤੇ ਰਾਜਗੜ੍ਹ ਦੇ ਵਸਨੀਕਾਂ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਰਾਜਗੜ੍ਹ ਦੇ ਵਿੱਚੋਂ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਲੋਕ ਸਭਾ ਦਾ ਉਮੀਦਵਾਰ ਬਣਾਵਾਂਗੇ। ਆਓ ਸੁਣਦੇ ਹਾਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਮੈਂ ਭੁੱਲਾ ਰਾਮ, ਸਰਪੰਚ ਪਿੰਡ ਰਾਜਗੜ੍ਹ ਤੋਂ। ਉਹ ਆਮ ਪਾਰਟੀ ਦੀਆਂ 2 ਸਾਲ ਤੋਂ ਬਹੁਤ ਵਧੀਆ ਨੀਤੀਆਂ ਵੇਖ ਕੇ ਮੈਂ ਇਸੇ ਲਈ ਬਹੁਤ ਵਧੀਆ ਐਸਸੀ, ਬੀਸੀ, ਜਨਰਲ ਜੋ ਬਿਜਲੀ ਦੇ ਬਾਰੇ ਆ, ਇਹਨਾਂ ਦੇ ਬਹੁਤ ਵਧੀਆ ਕੰਮ ਦੇਖ ਕੇ ਮੈਂ ਕਾਂਗਰਸ ਪਾਰਟੀ ਛੱਡ ਕੇ ਆਮ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਹੁਣ ਸਰਕਾਰ ਹੈ, ਇਸ ਨਾਲ ਆਮ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਐਮਪੀ ਖੜ੍ਹੇ ਹਨ ਤੇ ਰਾਜਗੜ੍ਹ ਵਿੱਚੋਂ ਆਮ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਤੇ ਗੁਰਲਾਲ ਐਮਐਲਏ ਸਾਹਿਬ ਦਾ ਨਾਮ ਰੋਸ਼ਨ ਕਰਾਵਾਂਗੇ।
ਅੱਜ ਇੱਥੇ ਕੁਝ ਲੋਕਾਂ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਜੁਆਇਨ ਕਰਾਈ ਗਈ ਹੈਗੀ ਆ, ਉਹ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਉਹਦਾ ਕੋਈ ਫਾਇਦਾ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ, ਇਲੈਕਸ਼ਨ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਾਜਗੜ੍ਹ ਵਿੱਚ ਸਾਰੇ ਹੀ ਮੇਰੇ ਜਿਹੜੇ ਸਤਿਕਾਰਯੋਗ ਸਰਪੰਚ ਸਾਹਿਬ ਭੁੱਲਾ ਰਾਮ ਜੀ, ਸਤਿਕਾਰਯੋਗ ਸਰਪੰਚ, ਸਾਬਕਾ ਸਰਪੰਚ ਸਾਹਿਬ ਜਗਦੀਸ਼ ਸਿੰਘ ਜੀ ਤੇ ਜਿਹੜੇ ਹੋਰ ਬਹੁਤ ਹੀ ਆਪਣੇ ਪਰਿਵਾਰ ਦੇ ਆਮ ਆਦਮੀ ਪਾਰਟੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਕੀਤਾ ਹੈ, ਉਹਨਾਂ ਨੇ ਅੱਜ ਜੁਆਇਨ ਕੀਤੀ ਹੈ। ਮੈਂ ਸਾਰੇ ਪਿੰਡ ਦਾ ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਅਸੀਂ ਐਮਐਲਏ ਗੁਰਲਾਲ ਜੀ ਦਾ, ਡਾਕਟਰ ਬਲਬੀਰ ਜੀ ਦਾ, ਅਸੀਂ ਉਹਨਾਂ ਦਾ ਮਾਣ ਵਧਾਉਣਾ ਹੈ ਵੱਧ ਤੋਂ ਵੱਧ ਵੋਟਾਂ ਪਾ ਕੇ। ਅਸੀਂ ਇਸ ਇਲਾਕੇ 'ਚੋਂ, ਇਸ ਪਿੰਡ 'ਚੋਂ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ, ਮੈਨੂੰ ਮਾਣ ਵੀ ਹੈ ਪਿੰਡ ਉੱਤੇ ਵੀ ਜਿਨ੍ਹਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਹੈ। ਜਿੱਥੇ ਕਿ ਆਪਾਂ ਹੋਰ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਹਾਂ, ਅਕਾਲੀ ਦਲ ਨੂੰ ਵੀ ਦੇਖ ਚੁੱਕੇ ਹਾਂ ਜੀ, ਕਾਂਗਰਸ ਨੂੰ ਵੀ ਦੇਖ ਚੁੱਕੇ ਹਾਂ ਜੀ, ਉਹਨਾਂ ਨੇ ਅੱਜ ਤੱਕ ਬਸ ਕੁਛ ਨਹੀਂ ਕੀਤਾ ਹੈ। ਅਕਾਲੀ ਦਲ ਨੇ ਦੇਖੋ, ਇਹਨਾਂ ਨੇ ਪਹਿਲਾਂ ਸਾਰੇ ਕਿਸੇ ਤਰ੍ਹਾਂ ਦੇ ਮੰਨ ਲਓ ਲਾਰੇ ਲਾਉਂਦੇ ਰਹੇ ਨੇ, ਕੋਈ ਵੀ ਕੰਮ ਢੰਗ ਨਾਲ ਹੋਏ ਨਹੀਂ ਹੈ ਜੀ। ਤੇ ਅਸੀਂ ਇਹੀ ਕਹਿੰਦੇ ਹਾਂ ਜੀ, ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ ਨੇ, ਆਪਾਂ ਕਾਮਯਾਬ ਕਰਨਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਪਿੰਡ ਦੇ ਕੁਝ ਕਾਂਗਰਸੀ ਤੇ ਅਕਾਲੀ ਜੋ ਬਹੁਤ ਦੇਰ ਤੋਂ ਸਾਨੂੰ ਕਹਿ ਰਹੇ ਸਨ ਵੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਉਹਨਾਂ ਨੂੰ ਇਕੱਠੇ ਕਰਕੇ ਆਮ ਆਦਮੀ ਪਾਰਟੀ 'ਚ ਅਸੀਂ ਜੁਆਇਨ ਕਰਵਾਇਆ। ਐਮਐਲਏ ਸਾਹਿਬ ਗੁਰਲਾਲ ਘਨੌਰ ਜੀ ਪਹੁੰਚੇ ਸਨ। ਸਾਰੇ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਸਾਰੇ ਪਿੰਡ ਵੱਲੋਂ, ਇਲਾਕਾ ਵਾਸੀਆਂ ਵੱਲੋਂ ਵੀ ਇਹੀ ਹੈ ਵੀ ਅਸੀਂ ਰਵਾਇਤੀ ਪਾਰਟੀਆਂ ਤੋਂ ਖਹਿੜਾ ਛਡਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਇਹਨਾਂ ਨੇ 10-15 ਸਾਲ ਤੋਂ ਪਹਿਲਾਂ ਸਾਰਿਆਂ ਨੂੰ ਦੇ ਕੇ ਚੁੱਕੇ ਨੇ, ਕਿਸੇ ਨੇ ਕੁਛ ਨਹੀਂ ਕੀਤਾ। ਐਮਪੀ ਸਾਡੇ ਡਾਕਟਰ ਬਲਬੀਰ ਸਿੰਘ ਜੀ ਨੂੰ ਵੋਟਾਂ ਪਾ ਕੇ ਵੱਡੀ ਲੀਡ ਨਾਲ ਸਾਡੇ ਘਨੌਰ ਇਲਾਕੇ 'ਚ ਅਸੀਂ ਜਿਤਾਵਾਂਗੇ, ਪੂਰਾ ਜ਼ੋਰ ਲਾਵਾਂਗੇ, ਵੱਧ ਤੋਂ ਵੱਧ ਵੋਟਾਂ ਪਵਾਵਾਂਗੇ, ਐਮਐਲਏ ਸਾਹਿਬ ਦਾ ਮਾਣ ਵਧਾਵਾਂਗੇ।